ਠੀਕ ਹੈ ਸਰ, ਠੀਕ ਆ। ਹਾਂ, ਮੇਰੀ ਪਹਿਲਾਂ ਵੀ ਗੱਲ ਹੋਈ ਆ, ਉਹੀ ਆ ਪੈਂਤੀ ਦੋ ਸੌ ਚੌਦਾਂ ਵਾਲਾ ਹੀ ਨੰਬਰ ਆ ਮੇਰੇ ਕੋਲ, ਉਹ ਤੁਹਾਡੇ ਕੋਲ ਹੈਗਾ ਤੇ ਉਹ ਚੱਕਦਾ ਨਹੀਂ ਹੈਗਾ ਜੀ।
ਬਾਕੀ ਬਾਈ ਬੱਦਲ ਪੂਰਾ ਅੱਜ, ਮੀਂਹ ਵੀ ਪੈ ਰਿਹਾ ਬਹੁਤ।
ਆਇਆ ਅੱਜ ਆਪਣੇ ਕੋਲ FARMTRAC ਪੰਤਾਲੀ ਤੇ ਟਰੈਕਟਰ ਤਾਂ ਸਾਫ ਆ ਪੂਰਾ ਐਨ। ਬਾਈ ਇਹ ਕਿਆ ਹਿਸਾਬ ਕਿਤਾਬ ਇਹਦਾ, ਕਿੰਨਾ ਮਾਡਲ ਆ?
ਬਾਈ ਇਹ ਦੋ ਹਜ਼ਾਰ ਸੱਤ ਮਾਡਲ ਆ ਟਰੈਕਟਰ, ਠੀਕ ਆ।
ਠੀਕ ਆ ਜੀ,
ਸਾਰਾ ਟਰੈਕਟਰ ਓਰੀਜਨਲ ਆ, ਟਾਇਰ ਪੂਰੇ ਖੜੇ ਆ ਬਾਈ।
ਠੀਕ ਆ।
ਮੂਹਰੇ ਬੰਦੇ ਨੇ ਰੇਡੀਅਲ ਪਾਏ ਹੋਏ ਆ ਟਾਇਰ, ਠੀਕ ਆ।
ਹਾਂ, ਰੇਡੀਅਲ ਟਾਇਰ ਆ ਮੂਹਰੇ।
ਇਹ ਪੀ ਬੀ ਪੈਂਹਠ ਮੋਹਾਲੀ ਦਾ ਨੰਬਰ ਆ।
ਅੱਛਾ, ਮੋਹਾਲੀ ਦਾ ਹੀ ਨੰਬਰ ਆ ਹਨਾ?
ਹਾਂ, ਮੋਹਾਲੀ ਦਾ ਨੰਬਰ ਆ। ਬੰਦੇ ਨੇ ਸ਼ੌਂਕ ਨੂੰ ਰੱਖਿਆ ਉਹਦਾ, ਮਾੜੀ ਮੋਟੀ ਖੇਤੀਬਾੜੀ ਕਰਦਾ ਉਹਦਾ
ਠੀਕ ਆ।
ਟਰੈਕਟਰ ਜੀ। ਇਹ ਕਹਿੰਦੇ ਵੀਰੇ ਘਰ ਨੂੰ ਰੱਖਣਾ, ਖੇਤੀਬਾੜੀ ਦੇ ਲਈ ਟਰੈਕਟਰ ਬਹੁਤ ਵਧੀਆ, ਸੁੱਕਾ ਟਰੈਕਟਰ ਆ, ਡਬਲ ਕਲੱਚ ਆ।
ਹਾਂ, ਡਬਲ ਕਲੱਚ ਆ ਨਾ।
ਹਾਂ, ਡਬਲ ਕਲੱਚ ਆ, FARMTRAC ਪੰਤਾਲੀ ਆ ਵੀਰੇ, ਲਾਈਵ ਵੀਡੀਓ ਆ
ਅੱਛਾ, ਲਾਈਵ ਵੀਡੀਓ ਤੇ ਕਿਆ ਬਾਈ ਇਹਦਾ ਪਤਾ ਲੱਗਦਾ ਵੀ ਡਬਲ ਕਲੱਚ ਆ ਇਹ?
ਬਾਈ। ਨਹੀਂ, ਆ ਦੇਖ ਡਬਲ ਕਲੱਚ ਆ,
ਹਾਂ, ਠੀਕ ਆ।
ਹਾਂ ਸਿੰਗਲ ਆ, ਡਬਲ ਨਹੀਂ, ਠੀਕ ਆ ਜੀ। ਡਬਲ ਕਲੱਚ ਆ, ਐਨ ਟਰੈਕਟਰ ਪੂਰਾ ਜੈਨੂਅਨ ਆ, ਸਾਫ ਆ ਜੀ। ਬੰਦਿਆਂ ਨੇ ਕੋਈ ਧੱਕਾ ਧੁੱਕਾ ਨਹੀਂ ਕਰਿਆ ਹੋਇਆ, ਓਕੇ ਦੀ ਰਿਪੋਰਟ
ਤੇ ਇਹਦੀਆਂ ਬਾਈ ਬ੍ਰੇਕਾਂ ਬਰੂਕਾਂ ਸੁੱਕੀਆਂ ਕਿ ਤੇਲ ਵਾਲੀਆਂ ਇਹ?
ਬਾਈ। ਨਹੀਂ, ਇਹ ਤਾਂ ਦੋ ਹਜ਼ਾਰ ਸੱਤ ਮਾਡਲ ਆ, ਸੁੱਕੀਆਂ ਆਈਆਂ, ਲੈਦਰ ਵਾਲੀਆਂ ਹੀ ਆ ਬਾਈ, ਲੈਦਰ ਵਾਲੀਆਂ।
ਹਾਂ, ਸੁੱਕੀਆਂ ਹੀ ਬ੍ਰੇਕਾਂ ਨਾ, ਹਾਂ ਲੈਦਰ ਵਾਲੀਆਂ ਹੀ ਆ।
ਹਾਂ, ਸਾਰਾ ਟਰੈਕਟਰ ਸਾਫ ਆ, ਰੇਡੀਅਲ ਟਾਇਰ ਆ ਮੂਹਰੇ ਪਾਏ ਹੋਏ, ਘੋੜਾ ਬੰਪਰ ਲੱਗਿਆ ਹੋਇਆ।
ਸਿੰਪਲ ਸਟੀਅਰਿੰਗ ਆ ਹਨਾ?
ਹਾਂ, ਸਾਦਾ ਸਟੀਅਰਿੰਗ ਆ, ਸੱਠ ਵਾਲੀਆਂ ਐਲ ਈ ਡੀ ਮਾਡਲ ਦੀਆਂ ਲਾਈਟਾਂ ਲਵਾਈਆਂ ਹੋਈਆਂ, ਸ਼ੌਂਕ ਨੂੰ ਰੱਖਿਆ ਹੋਇਆ ਬਾਈ ਨੇ।
ਠੀਕ ਆ।
ਐਨ ਪੂਰਾ ਜੂ ਲੱਗਿਆ ਹੋਇਆ ਉਹਨਾਂ ਨੇ ਸਿਸਟਮ ਤਕਰੀਬਨ ਬਾਈ ਇਹਦੇ ਪਰ ਲੱਖ ਸਵਾ ਲੱਖ ਰੁਪਏ ਦਾ
ਉਹ ਬਾਈ ਲਾਈਟ ਬਲਦੀ ਛੱਡੀ ਵੀ ਆ।
ਉਹ ਬੰਦ ਕਰਦੀ ਤੇ ਲੱਖ ਬਾਈ ਸਵਾ ਲੱਖ ਰੁਪਏ ਦਾ ਤਾਂ ਇਹਦੇ ਪਰ ਸਿਸਟਮ ਲੱਗਿਆ ਹੋਇਆ, ਉਹ ਬਾਈਆਂ ਨੇ ਲਾ ਲਿਆ। ਜੂ ਆਪਾਂ ਨੂੰ ਨਾਲ ਦੇ ਦਿੱਤਾ।
ਹਾਂ, ਜੂ ਨਾਲ ਦੇ
ਹਾਂ, ਆਪਾਂ ਇੱਕ ਨੇ ਗਾਹਾਂ ਲੈ ਲੈਣਾ ਬਾਈ ਇਹ, ਜੇ ਕਿਸੇ ਨੂੰ ਲੋੜ ਹੋਈ।
ਆ ਬਾਬੇ, ਉਹ ਜੂ ਨਾਲ ਆ ਹਨਾ।
ਹਾਂ, ਇਹ ਐਮ ਆਰ ਐਫ ਦੇ ਟਾਇਰ ਆ ਬਾਈ ਤੇਰਾਂ ਦੇ, ਤੇਰਾਂ ਛੇ ਅਠਾਈ ਦੇ ਟਾਇਰ ਆ ਇਹਨੂੰ ਐਮ ਆਰ ਐਫ ਦੇ।
ਓਰੀਜਨਲ ਆ ਬਾਈ, ਪੇਂਟ ਤਾਂ ਨਹੀਂ ਹੋਇਆ ਵਾ।
ਹਾਂ ਹਾਂ, ਨਹੀਂ ਪੇਂਟ ਨਹੀਂ ਹੈਗਾ ਬਾਈ, ਸਾਰਾ ਟਰੈਕਟਰ ਓਰੀਜਨਲ ਆ।
ਉਹ ਪੇਂਟ ਨਹੀਂ ਹੋਇਆ ਵਾ, ਪੇਂਟ ਦਾ ਮਾੜਾ ਮੋਟਾ ਕਿਤੇ।
ਆ ਮਾੜਾ ਮਾੜਾ ਚੱਲ ਤੁਹਾਨੂੰ ਪਤਾ ਆ ਫਾਰਮ ਟਰੈਕ ਦੇ, ਹਾਂ ਧੱਬੇ ਜੇ ਆ ਇਹਦੇ ਥੋੜੇ ਥੋੜੇ ਆ ਉਤਰੇ ਹੋਏ ਸ਼ੋਅ ਤੋਂ, ਬਾਕੀ ਸਾਰਾ ਟਰੈਕਟਰ ਓਕੇ ਦੀ ਰਿਪੋਰਟ ਆ।
ਹਾਂ, ਦੋ ਹਜ਼ਾਰ ਸੱਤ ਮਾਡਲ ਆ ਇਹ ਵੀ। ਹੁਣ ਬਾਈ ਇਹ ਚਲਾਉਂਦੇ ਕਾਹਦੇ ਪਰ ਤੇ ਉਹ?
ਘਰੇ ਬਈ, ਘਰੇ ਰੱਖਿਆ ਹੋਇਆ ਉਹਨਾਂ ਨੇ ਖੇਤੀ ਖੇਤੀ ਨੂੰ, ਇਹ ਘਰ ਦੀ ਖੇਤੀ ਬਹੁਤੀ ਉਹ ਨਹੀਂ ਸੀ।
ਖੇਤੀ ਖੋਤੀ ਨੂੰ ਆ। ਆ ਹੁਣ ਅਗਲਾ ਸੁਪਰ ਸੀਡਰ ਲੈ ਲੈਂਦਾ ਫਿਰ ਉਹਦੇ ਹਿਸਾਬ ਨਾਲ।
ਹਾਂ, ਤਾਂ ਕਰਕੇ ਬਾਈ ਉਹਨਾਂ ਨੇ ਥੋੜਾ ਜਿਹਾ ਬੜਾ ਟਰੈਕਟਰ ਲੈ ਲਿਆ। ਬਾਕੀ ਟਰੈਕਟਰ ਸਾਫ ਆ, ਸੁੱਕਾ ਏ, ਕੋਈ ਏਦਾਂ ਦੀ ਗੱਲ ਨਹੀਂ ਹੈਗੀ ਬਾਈ।
ਹੂੰ, ਠੀਕ ਠੀਕ ਆ।
ਤੇ ਬਾਈ ਇਹਦੀ ਡਿਮਾਂਡ ਆਪਾਂ ਬਾਈ ਕਰਦੇ ਆ ਦੋ
ਵੀਰੇ ਮੈਸੀ ਕਿੰਨਾ ਮਾਡਲ ਹੈ?
ਮੈਸੀ ਦਸ ਮਾਡਲ ਆ ਜੀ, ਦਸ।
ਲੱਖ ਸੱਠ ਹਜ਼ਾਰ,
ਇਹਦੀ ਡਿਮਾਂਡ ਕਿੰਨੀ ਆ ਬਾਈ ਕਰਦੇ?
ਦੋ ਦਾ ਦੋ ਸੱਠ।
ਦੋ ਲੱਖ ਸੱਠ ਹਜ਼ਾਰ।
ਹਾਂ, ਬਾਕੀ ਕੋਈ ਨਹੀਂ, ਮੌਕੇ ਪਰ ਬਾਈ ਹੋ ਜਾਊਗਾ ਵੱਧ ਘੱਟ।
ਠੀਕ ਆ ਜੀ। ਹਾਂ, ਮੌਕੇ ਪਰ ਉਹ ਬਾਕੀ ਹੋ ਜੂ ਘੱਟ ਵੱਧ ਬੈਠਣਗੇ।
ਆ ਚਲੋ ਜਿੱਦਾਂ ਬਈ ਹਾਂ ਬੈਠਾਂਗੇ ਉਦਾਂ ਹੋ ਜਾਊਗਾ।
ਹਾਂ, ਉਹਦਾ ਹੋ ਜਾਣਾ।
ਜਾਣੀ ਟਰੈਕਟਰ ਬਾਈ ਸਾਫ ਆ, ਘਰ ਨੂੰ ਚੱਲਿਆ ਹੋਇਆ, ਕੋਈ ਕਿਰਾਏ ਨਹੀਂ, ਕੋਈ ਉਹ ਨਹੀਂ, ਸੁੱਕਾ ਟਰੈਕਟਰ ਆ, ਜੈਨੂਅਨ ਟਰੈਕਟਰ ਆ ਨਾ, ਜਮਾ ਹੀ ਨਹੀਂ ਬਾਈ।
ਠੀਕ ਆ। ਆਹੋ, ਕਿਤੇ ਲੀਕਿੰਗ ਵਾਲਾ ਉਹ ਵੀ ਨਹੀਂ ਹੈਗਾ ਨਾ, ਲੀਕ ਵੀ ਨਹੀਂ ਕਰਦਾ ਹੈਗਾ ਬਹੁਤਾ ਇੰਨਾ।
ਹਾਂ, ਜਮਾ ਹੀ ਨਹੀਂ ਬਾਈ, ਓਕੇ ਦੀ ਰਿਪੋਰਟ ਆ।
ਲਾਈਟਾਂ ਨਵੀਆਂ ਲੱਗੀਆਂ ਬਾਈ ਆ।
ਆਹ ਸੱਠ ਵਾਲੀਆਂ ਐਲ ਈ ਡੀ ਲਾਈਟਾਂ ਬਾਈ, ਜਿਹੜੀਆਂ ਫਾਰਮ ਟਰੱਕ ਸੱਠ ਨੂੰ ਆਉਂਦੀਆਂ ਐਲ ਈ ਡੀ ਲਾਈਟਾਂ ਬੰਦੇ ਨੇ ਸਪੈਸ਼ਲ, ਘੋੜਾ ਬੰਪਰ, ਰੇਡੀਅਲ ਟਾਇਰ ਮੂਰਲੇ।
ਹਾਂ, ਲਾਈਟਾਂ ਐਲ ਈ ਡੀ ਆ। ਹਾਂ, ਮੁਰਲੇ ਰੇਡੀਅਲ ਟਾਇਰ ਆ।
ਹਾਂ, ਮੂਰਲੇ ਰੇ ਨਵੇਂ ਹੋ ਆ ਬਾਈ,
ਪਿੱਛੇ ਵਾਲੇ ਬਾਈ ਕਿੰਨੇ ਕੁ ਪੈਸੇ ਹੋਣਗੇ ਟਾਇਰ? ਨਵੇਂ ਹੀ ਆ ਨਾ?
ਨਵਾਂ ਹੀ ਆ।
ਨਵੇਂ ਹੀ ਆ, ਨਵੇਂ ਹੀ, ਤੇਰਾਂ ਛੇ ਅਠਾਈ ਦੇ
ਨਵੇਂ ਹੀ ਆ, ਹਾਂ, ਤੇਰਾਂ ਛੇ ਅਠਾਈ ਦੇ ਬਾਈ ਨਵੇਂ ਟਾਇਰ ਆ ਪਿੱਛੇ।
ਨਵੇਂ ਵਾ।
ਹਾਂ, ਸਹੀ ਗੱਲ ਆ।
ਹਾਂ, ਫਿਰ ਨਿੱਤ ਨਵੀਂ ਚੀਜ਼ ਆਵੇ, ਜਿੱਕਣ ਹੁਣ ਅੱਜ ਮੌਸਮ ਲਾ ਲਾ ਹਨਾ, ਹੋਰ ਚੀਜ਼, ਇਹ ਬਲੌਕ ਨਿੱਤ ਨਵਾਂ ਭਾਲਣਾ ਚਾਹੀਦਾ ਬੰਦਾ।
ਆਲੇ ਦੁਆਲੇ ਨਹੀਂ ਤਾਂ ਗਟਰ ਹੀ ਲਾਉਂਦੇ
ਅਲੱਗ ਅਲੱਗ ਬਲੌਗ ਜਿਵੇਂ।
ਹਾਂ, ਗਾਹਾਂ ਜਿਹੜੇ ਤੇਰੇ ਬੰਦੇ ਨਾਲ ਜੁੜੇ ਹੋਏ ਆ, ਉਹ ਵੀ ਤੇਰੀ ਇਸ ਗੱਲ ਦੀ ਵੇਟ ਕਰਦੇ ਆ ਵੀ ਅੱਜ ਪਤਾ ਨਹੀਂ ਕਿਹੜੀ ਚੀਜ਼ 'ਤੇ ਬਲੌਗ ਪਾਉਣਾ ਦਾ ਹਨਾ।
ਹਾਂ, ਸਹੀ ਗੱਲ ਆ।
ਇੱਕੋ ਚੀਜ਼ ਪਰ ਤੂੰ ਵਾਰ-ਵਾਰ ਪਾਉਂਗਾ, ਫਿਰ ਅਗਲਾ ਇੱਕ ਦਿਨ ਦੇਖੂਗਾ, ਦੋ ਦਿਨ ਦੇਖੂਗਾ, ਅਗਲਾ ਕਹਿੰਦਾ ਉਹੀ ਚੀਜ਼ ਪਰ ਆ, ਚੱਲ ਕੋਈ ਨੀ।
ਵੀ ਕਾਹਨੂੰ ਦੇਖਣਾ।
ਹਾਂ, ਹੋਰ ਚੀਜ਼, ਇਹ ਚੀਜ਼ ਆ ਇਹਦੇ ਵਿੱਚ। ਚੱਲ ਬੰਦੇ ਦਾ ਇੰਟਰਸਟ ਵੀ ਬਣ ਜਾਂਦਾ, ਅਗਲਾ ਕਹਿੰਦਾ ਅੱਜ ਇਹਦੇ ਪਰ ਪਾਉਣਾ, ਇਹਦੇ ਪਰ ਪਾਉਣਾ, ਪਰ ਨਿੱਤ ਨਵਾਂ ਹੀ ਕੋਈ ਨਾ ਕੋਈ ਸੱਪ ਨਿਕਲਣਾ ਚਾਹੀਦਾ, ਫਿਰ ਬੰਦੇ ਨਾਲ ਜੁੜਦੇ ਆ।
ਫਿਰ ਤਾਂ ਹੀ ਅਗਲਾ ਦੇਖਦਾ।
ਹਾਂ, ਤੇ ਇੱਕ ਸੱਪ ਵੀ ਇੱਕ ਥੋੜਾ ਜਿਹਾ ਵਿੱਚ ਮਨੋਰੰਜਨ ਵੀ ਹੋਣਾ ਚਾਹੀਦਾ, ਕੋਈ ਹੋਰ ਚੀਜ਼ ਵੀ ਹੋਣੀ ਚਾਹੀਦੀ ਜਿਹਦੇ ਨਾਲ ਬੰਦੇ ਨੂੰ ਗਿਆਨ ਮਿਲੇ।
ਇੱਕ ਚੀਜ਼ ਦੇਖ ਕੇ ਬੰਦਾ ਅੱਕ ਜਾਂਦਾ।
ਹਾਂ, ਰੋਜ਼ ਹੀ ਤੂੰ ਇੱਕ ਚੀਜ਼ ਪਰ ਪਾਈ ਜਾਊਂਗਾ। ਹਾਂ, ਜਾਂ ਜਿਹਨੇ ਬਾਈ ਆਪਣੇ ਬਿਜ਼ਨਸ ਤੌਰ ਤੇ ਪਾਉਣੇ, ਉਹ ਗੱਲ ਵੱਖਰੀ, ਠੀਕ ਨਹੀਂ?
ਉਹ ਹਾਂ, ਉਹ ਅਲੱਗ ਆ।
ਬਾਕੀ ਚਲੋ ਆਪਣੀ ਆਪਣੀ ਸਮਝ।
ਉਹ ਬਿਜ਼ਨਸ ਹੀ ਸਾਡਾ ਤਾਂ ਸਾਡਾ ਤਾਂ ਹੁਣ ਕੰਮ ਕਰਦੇ ਸੀ।
ਹਾਂ, ਨਹੀਂ, ਉਹ ਜਿਹੜੀ ਹੁਣ ਤੇਰੇ ਵਾਲੀ ਗੱਲ ਆ, ਤੇਰੇ ਵਾਲੀ ਚ ਵੀ ਨਵਾਂ ਆਉਂਦਾ। ਅੱਜ ਤੂੰ ਸੀ ਆਰ ਡੀ ਦੀ ਕਰਕੇ ਆਇਆ, ਠੀਕ ਹੈ, ਕੱਲ ਨੂੰ ਤਾਂ ਸਿੰਪਲ ਟਰੈਕਟਰ ਦੀ ਕਰਨੀ।
ਹਾਂ ਹਾਂ, ਕਦੇ ਕਲੱਚ ਖੋਲਣਾ, ਕਦੇ ਚੱਕੇ ਖੋਲਣੇ।
ਹਾਂ, ਕਦੇ ਬੜੀ, ਹਾਂ, ਕਦੇ ਬੜੀ ਚੀਜ਼ ਦੀ ਕਰ ਲਈ, ਕਦੇ ਛੋਟੀ ਦਾ ਕਰ ਲਿਆ ਉਹਦੇ ਵਿੱਚ।
ਹਾਂ, ਆਏ ਸਾਡੇ ਵਾਲੀ ਆਏ ਵੀ ਬਈ। ਹਾਂ, ਅਲੱਗ ਅਲੱਗ ਆਲ
ਆਲ ਰਾਊਂਡਰ ਆ।
ਹਾਂ, ਆਲ ਰਾਊਂਡਰ ਆ, ਕਦੇ ਕੁਛ ਜਿਹੜਾ ਮਰਜ਼ੀ ਜੋ ਵੀ ਹੋਇਆ।
ਰਾਊਂਡਰ ਆ, ਕਦੇ ਸੋਨਾਲੀਕਾ ਪੱਟ ਲਿਆ, ਕਦੇ ਕੋਈ ਪੱਟ ਲਿਆ।
ਮਤਲਬ ਸ਼ੌਂਕ ਨੂੰ ਵੀਡੀਓ ਪਾਉਣੀ ਆ।
ਸ਼ੌਂਕ ਨੂੰ ਬਣੀ ਯਾਰ, ਇੱਧਰ ਕਰੀ ਜਾਣੀ।
ਉਹ ਉਹ ਤੇਰੇ ਸ਼ੌਂਕ ਦੇ ਵਿੱਚ ਨਾਲੇ ਤੇਰਾ ਸ਼ੌਂਕ ਪੂਰਾ ਹੁੰਦਾ, ਨਾਲੇ ਜਿਹੜੇ ਤੇਰੇ ਨਾਲ ਬੰਦੇ ਜੁੜੇ ਹੋਏ ਆ ਉਹ ਦੇਖਦੇ ਆ ਵੀ ਅੱਜ ਕਿਹੜਾ ਟਰੈਕਟਰ ਖੋਲਿਆ, ਅੱਜ ਕਿੱਥੇ ਗਿਆ ਜੇਕਰ।
ਹਾਂ, ਨਾਲੇ ਬਾਈ ਬੰਦੇ ਦੀ
ਨੌਲੇਜ ਮਿਲੂਗੀ।
ਹਾਂ, ਜੇਕਰ
ਮਾਰਕੀਟ ਵੱਧਦੀ, ਹੋਰ ਅਗਲਾ ਵੀਡੀਓ ਦੇਖ ਕੇ ਹੀ ਫੋਨ ਕਰਦੇ ਆ ਬਾਈ ਯਾਰ ਅਸੀਂ ਵੀ ਕਰਾਣਾ ਕੰਮ।
ਹਾਂ ਹਾਂ, ਵੀ ਸਰਵਿਸ ਕਰਵਾਉਣੀ ਆ।
ਹਾਂ, ਆਏ ਫਰਕ ਆ।
ਉਹਦੇ ਵਿੱਚ ਇਹੀ ਸੀ ਨਾ। ਬਾਕੀ ਚੱਲ ਠੀਕ ਆ, ਬਾਕੀ ਆਪਣੇ ਆਪਣੇ ਬੰਦੇ ਦਾ ਐਕਸਪੀਰੀਅੰਸ ਹੁੰਦਾ, ਮੈਂ ਇਹਦੇ ਪਰ ਕਰਨੀ, ਮੈਂ ਉਹਦੇ ਪਰ ਕਰਨੀ ਆ, ਤਾਂ ਕਰਕੇ ਫਿਰ ਠੀਕ ਆ, ਵਧੀਆ ਗੱਲ ਆ।
ਹਾਂ, ਇਹਦਾ
ਯਾਨੀ ਜ਼ਿਆਦਾਤਰ ਤਾਂ ਬੰਦਾ ਨਵਾਂ ਚੀਜ਼ ਭਾਲਦਾ।
ਨਵੀਂ ਭਾਲਦਾ। ਕੋਈ ਨੀ, ਆਪਾਂ ਮੈਗੀ ਬਣਾਉਂਗੇ ਕਿਸੇ ਦਿਨ, ਉਦਣ ਬਣਾ ਲੂੰਗੇ।
ਹਾਂ, ਇਹ ਤਾਂ ਤੂੰ ਹਾਂ, ਠੀਕ ਨੀ? ਅਗਲਾ ਕਹਿੰਦਾ ਚੱਲ ਮਾੜਾ ਜਿਹਾ ਹੁਣ ਵਿੱਚ ਕਈ ਬੰਦੇ ਇਹੋ ਜਿਹੇ ਆ, ਚੱਲ ਆਪਾਂ ਨੇ ਨਾਂ ਨਹੀਂ ਲੈਣਾ, ਉਹ ਲੱਖ ਤੋਂ ਡੇਢ ਲੱਖ ਦੀ ਰੇਂਜ 'ਚ ਆ।
ਹੂੰ
ਚਾਹੇ ਤੂੰ ਟਰੈਕਟਰ ਲਾ ਲਾ ਉਹਨਾਂ ਨੂੰ, ਚਾਹੇ ਤੇਈ ਮਾਡਲ ਲੈ ਲਾ, ਉਹਨੇ ਕਹਿਣਾ ਇਹ ਤਾਂ ਵਿਕਣਾ ਹੀ ਨਹੀਂ, ਇਹਦਾ ਇੰਨੇ ਕੁ ਦਾ।
ਇਹਦਾ ਹਾਂ।
ਫਿਰ ਜਦੋਂ ਦੂਏ ਕੋਲ ਆ ਜਾਂਦਾ, ਫਿਰ ਚਾਹੇ ਮੇਰਾ ਟਰੈਕਟਰ ਉਹ ਬੰਦੇ ਕੋਲ ਚਲੇ ਗਿਆ, ਫਿਰ ਉਹੀ ਟਰੈਕਟਰ ਛੇ ਲੱਖ ਦਾ
ਹੂੰ।
ਅੱਛਾ, ਠੀਕ ਆ।
ਹਨਾ। ਇਹ ਚੀਜ਼ਾਂ ਬਹੁਤ ਤੈਨੂੰ ਪਤਾ ਫਿਰ।
ਸਮਝ ਗਿਆ। ਹਾਂ ਹਾਂ।
ਪਹਿਲਾਂ ਗੱਲਾਂ ਹੋਰ ਹੁੰਦੀਆਂ, ਪਹਿਲਾਂ ਲੱਖ ਸਵਾ ਲੱਖ ਵਾਲੀਆਂ ਹੁੰਦੀਆਂ, ਫਿਰ ਉਹੀ ਚੀਜ਼ ਜਾਂ ਤੇਰੇ ਕੋਲ ਚਲੇ ਗਈ, ਫਿਰ ਢਾਈ ਲੱਖ ਹੋ ਗਿਆ। ਤਾਂ ਕਰਕੇ ਫਿਰ ਬੰਦੇ ਬੰਦਾ ਦੇਖ ਕੇ।